ਮੈਨੂੰ ਵੀ ਨਹੀਂ ਪਤਾ ਸੀਗਾ ਡੈਡੀ ਵਰੋਂ ਨੂੰ ਵੀ ਨਹੀਂ ਪਤਾ ਸੀਗਾ ਉਹਰੇ ਕੁੜੀ ਲਈ ਮੰਨ ਲਓ ਕਿਸੇ ਫਰੈਂਡ ਦੇ ਘਰੇ ਬੰਨੀ ਰੱਖੀ 6 ਮਹੀਨੇ ਡੈਡੀ ਨੇ ਕਿਹਾ ਵੀ ਜਦੋਂ ਆਪਾਂ ਲਈ ਆ ਚੀਜ਼ ਫਿਰ ਆਪਾਂ ਆਪਣੇ ਘਰੇ ਲਿਓ ਆਪਾਂ ਉੱਥੇ ਕਿਉਂ ਬੰਨੀ ਆ ਫਿਰ ਬਸ ਉਸ ਤੋਂ ਬਾਅਦ ਉਹ ਕੁੜੀ ਘਰੇ ਆ ਗਈ ਜੀ ਤੇ ਉਹ ਕੁੜੀ ਨੇ ਫਿਰ ਅੱਜ ਘਰ ਭਰਤਾ ਫਸਟ ਰਿਐਕਸ਼ਨ ਕੀ ਸੀਗਾ ਤੁਹਾਡਾ ਫਾਦਰ ਸਾਹਿਬ ਦਾ ਕੀ ਮਤਲਬ ਸੁਣਨ ਚ ਮਿਲਿਆ ਸੋਨਾਂ ਨੂੰ ਚ ਵਧੀਆ ਵੀ ਲੱਗਿਆ ਜੀ ਇੱਕ ਇਹ ਡਰ ਵੀ ਸੀਗਾ ਵੀ ਆਪਾਂ ਸੰਭਿਆ ਨਹੀਂ ਕਦੇ ਵੀ ਰੱਖਾਂਗੇ ਕਿਵੇਂ ਹੁਣ ਮਤਲਬ ਕਿ ਇੰਨਾ ਕਿ ਫਦਰ ਸਾਹਿਬ ਦਾ ਇੰਟਰਸਟ ਹੋ ਗਿਆ ਹਾਂ ਕਿ ਹੁਣ ਮਤਲਬ ਕੀ ਕਹਿੰਦੇ ਵੀ ਇੰਨਾ ਜੀ ਆਪਣਾ ਸਾਰਾ ਕੁਝ ਹੈਗਾ ਜਿਦੋਂ ਤੁਹਾਨੂੰ ਪਤਾ ਲੱਗਿਆ ਸੀਗਾ ਗੁੱਸਾ ਚੜਿਆ ਸੀ ਪਿਆਰ ਆਇਆ ਸੀ ਜਾਂ ਕੀ ਮਾਨੀ ਨਹੀਂ ਪਹਿਲੇ ਗੁੱਸਾ ਜਿਹੜਾ ਫਿਰ ਫਿਰ ਤੇ ਲੈਂਦੀ ਫਿਰ ਤਾਂ ਮੈਂ ਚੱਲ ਲਿਆ ਉਹਦੇ ਬੰਦੇ ਗਏ ਤੇ ਕਹਿੰਦੇ ਦੋ ਫੋਰਚੂਨਰ ਆ ਦੇ ਦੇਣੇ ਤੁਹਾਨੂੰ ਨਵੀਂ ਅੱਛਾ ਵੀ ਸਾਨੂੰ ਦੇ ਦੇ ਚਲ ਆਪਾਂ ਨੂੰ ਦੇਣੀ ਨਹੀਂ ਹੈਗੀ ਚਲੋ ਕੋਈ ਬਾਤ ਫਿਰ ਗਾਹਾਂ ਨੂੰ ਫੇਰਾ ਬੱਚਾ ਦਿੱਤਾ ਜੀ ਹੁਣ ਕਿੰਨਾ ਕੁ ਪਿਆਰ ਪੈ ਗਿਆ ਇਹਨਾਂ ਨਾਲ ਪਿਆਰ ਤਾਂ ਹੁਣ ਬੱਚਿਆਂ ਨਾਲੋਂ ਵੀ ਜ਼ਿਆਦਾ ਹੈ ਤੇ ਆਪਾਂ ਨੇ 8 ਲੱਖ ਦਾ ਬਸੇਰਾ ਲਿਆ ਹਜੇ 60 ਲੱਖ ਦਾ ਬੱਚਾ ਲਿਆ ਤੇ ਹਜੇ ਵੱਡਾ ਹੋ ਕੇ ਤੁਸੀਂ ਅੰਦਾਜ਼ਾ ਲਾਓ ਵੀ ਆਫਰਿੰਗ ਵੀ ਸਾਨੂੰ ਬਹੁਤ ਆਈਆਂ ਸੀ ਹੁਣ ਪਿੱਛੇ ਜੇ ਇੱਕ ਘੋੜੇ ਦੀ ਆਫਰ ਆ ਗਈ ਸੀ ਸਾਨੂੰ 2 ਮਹੀਨਿਆਂ ਦੇ ਵਿੱਚ ਵਿੱਚ ਪਰ ਅਸੀਂ ਕਹਿ ਵੀ ਅਸੀਂ ਬਰੀਡਿੰਗ ਵਾਸਤੇ ਰੱਖਿਆ ਵੀ ਆਪਾਂ ਸੇਲ ਨਹੀਂ ਕਰਨਾ ਮੋਗਾ ਹੌਰਸ਼ ਸ਼ੋਅ ਦੇ ਵਿੱਚ ਪਹੁੰਚੇ ਹੋਏ ਆ ਜਿੱਥੇ ਇੱਕ ਤੋਂ ਵੱਧ ਕੇ ਇੱਕ ਸ਼ਾਨਦਾਰ ਘੋੜੇ-ਕੋੜੀਆਂ ਪਹੁੰਚੀਆਂ ਨੇ ਤੇ ਹਰੇਕ ਜਿਹੜੇ ਵੀ ਪਸ਼ੂ ਪਾਲਕ ਨੇ ਉਹਨਾਂ ਦੀ ਕੋਈ ਨਾ ਕੋਈ ਕਹਾਣੀ ਹੁੰਦੀ ਹੈ ਜੀ ਤੇ ਜਿਹੜਾ ਅੱਜ ਘੋੜਾ ਤੁਹਾਨੂੰ ਦਿਖਾ ਰਹੇ ਆ ਬੇਹਦ ਖਾਸ ਹੈ ਤੇ ਇਸ ਦੀ ਸਟੋਰੀ ਵੀ ਬੜੀ ਖਾਸ ਹੈ ਉਹ ਇਸ ਤਰ੍ਹਾਂ ਸੀਗਾ ਮੇਰਾ ਇੱਕ ਛੋਟਾ ਬ੍ਰਦਰ ਆ ਆਸਟ੍ਰੇਲੀਆ ਚਲਾ ਗਿਆ ਹੁਣ ਵੈਸੇ ਪਹਿਲਾਂ ਫਲਹਾਰ ਇੱਥੇ ਸੀਗਾ ਤੇ ਉਹਨੂੰ ਸ਼ੌਕ ਸੀਗਾ ਘੋੜਿਆਂ ਦਾ ਜੀ ਤੇ ਉਹਨੇ ਸਮੇਂ ਨੂੰ ਵੀ ਨਹੀਂ ਪਤਾ ਸੀਗਾ ਡੈਡੀ ਵਰੋਂ ਨੂੰ ਵੀ ਨਹੀਂ ਪਤਾ ਸੀਗਾ ਉਹਨੇ ਘੋੜੀ ਲਈ ਮੰਨ ਲਓ ਕਿਸੇ ਫਰੈਂਡ ਦੇ ਘਰੇ ਬੰਨੀ ਰੱਖੀ 6 ਮਹੀਨੇ ਜੀ ਉਹ ਚਲੋ ਜਦੋਂ ਪਿੰਡ 'ਚ ਹੌਲੀ ਹੌਲੀ ਪਤਾ ਲੱਗਦਾ ਕਿਸੇ ਕੰਮ ਵਸ ਗਏ ਤਾਂ ਉਤੋਂ ਫਿਰ ਡੈਡੀ ਵਰੋਂ ਨੂੰ ਪਤਾ ਲੱਗਿਆ ਵੀ ਇਹਨੇ ਘੋੜੀ ਲਈ ਆ ਕਿਉਂਕਿ ਸਾਡਾ ਅਸੀਂ ਜਿਆਦਾ ਖੇਤੀ ਨਾਲ ਰਿਲੇਟਡ ਸੀਗੇ ਜੀ ਸਾਡਾ ਮਤਲਬ ਕਿ ਫੈਮਿਲੀ 'ਚ ਪਹਿਲੀ ਵਾਰੀ ਮਤਲਬ ਕਿ ਸਾਡਾ ਇਹਨਾਂ ਘਰੇ ਆਉਣਾ ਹੋਇਆ ਘੋੜਿਆਂ ਦਾ ਜੀ ਤੇ ਉੱਥੋਂ ਪਤਾ ਲੱਗਿਆ ਫਿਰ ਡੈਡੀ ਨੂੰ ਕਿਹਾ ਵੀ ਜਦੋਂ ਆਪਾਂ ਲਈ ਆ ਚੀਜ਼ ਫਿਰ ਆਪਾਂ ਆਪਣੇ ਘਰੇ ਲਿਓ ਆਪਾਂ ਉੱਥੇ ਕਿਉਂ ਬੰਨੀ ਆ ਜੀ ਫਿਰ ਬਸ ਉਸ ਤੋਂ ਬਾਅਦ ਉਹ ਕੁੜੀ ਘਰੇ ਆ ਗਈ ਜੀ ਤੇ ਉਹ ਕੁੜੀ ਨੇ ਫਿਰ ਅੱਜ ਘਰ ਭਰਤਾ ਉਹਨਾਂ ਮਤਲਬ ਕਿ ਉਹਨਾਂ ਵਾਸਤੇ ਫਾਰਮ ਬਣ ਕੇ ਰੈਡੀ ਹੋਣ ਨੂੰ 2 ਮਹੀਨੇ ਵਿੱਚ ਤਿਆਰ ਆ ਜੀ ਅੱਛਾ 6 ਮਹੀਨੇ ਮਤਲਬ ਪਤਾ ਨਹੀਂ ਲੱਗਣ ਦਿੱਤਾ ਕਿਸੇ ਨੂੰ ਬਿਲਕੁਲ ਹੀ ਨਹੀਂ ਜੀ ਬਿਲਕੁਲ ਹੀ ਨਹੀਂ ਫਸਟ ਰਿਐਕਸ਼ਨ ਕੀ ਸੀਗਾ ਤੁਹਾਡਾ ਫਾਦਰ ਸਾਹਿਬ ਦਾ ਕੀ ਮਤਲਬ ਸੁਣਨ ਚ ਮਿਲਿਆ ਸੋਨਾਂ ਨੂੰ ਚ ਵਧੀਆ ਵੀ ਲੱਗਿਆ ਜੀ ਇੱਕ ਇਹ ਡਰ ਵੀ ਸੀਗਾ ਵੀ ਆਪਾਂ ਸੰਭਿਆ ਨਹੀਂ ਕਦੇ ਵੀ ਰੱਖਾਂਗੇ ਕਿਵੇਂ ਇਹਨਾਂ ਦੀ ਮਤਲਬ ਵੀ ਆਪਾਂ ਕਿਵੇਂ ਮਤਲਬ ਕਿ ਪਰਵਰਿਸ਼ ਕਰਾਂਗੇ ਜੀ ਹੁਣ ਮਤਲਬ ਕਿ ਇੰਨਾ ਕੇ ਫਾਦਰ ਸਾਹਿਬ ਦਾ ਇੰਟਰਸਟ ਹੋ ਗਿਆ ਹਾਂ ਕਿ ਹੁਣ ਮਤਲਬ ਕੀ ਕਹਿੰਦੇ ਵੀ ਇਹਨਾਂ ਜੀ ਆਪਣਾ ਸਾਰਾ ਕੁਝ ਹੈਗਾ ਫਾਦਰ ਸਾਹਿਬ ਨਾਲ ਹੀ ਜਾਣ ਲੈਣੇ ਹੈ ਜੀ ਉਹ ਵੀ ਸਾਡੇ ਨਾਲ ਹੈ ਤੁਹਾਡਾ ਵੀ ਸਵਾਗਤ ਹੈ ਜੀ ਦੱਸੋ ਮਾੜਾ ਜੀ ਵੀ ਕਿਵੇਂ ਤੁਹਾਨੂੰ ਪਤਾ ਲੱਗਿਆ ਹੈਨਾ ਤੇ ਪਹਿਲਾਂ ਕੀ ਵਿਚਾਰ ਸੀ ਬਾਅਦ ਦੇ ਵਿੱਚ ਕੀ ਵਿਚਾਰ ਹੋਇਆ ਉਹ ਬੇਟਾ ਕਹਿਣ ਲੱਗਾ ਜੀ ਵੀ ਡੈਡੀ ਕੋਲ ਹੀ ਲੈਣੀ ਹੈ ਮਹਾਪਨ ਲੈਂਦੇ ਤਾਂ ਬਹੁਤ ਔਖਾ ਕੰਮ ਹੈ ਵੀ ਆ ਪਜੜਾ ਕੰਮ ਚੱਲ ਰਿਹਾ ਆ ਪਈ ਠੀਕ ਆ ਬਾਕੀ ਮਾ ਤਾਂ ਬਾਹਰ ਜਾਣਾ ਫੇਰ ਘੋੜੀ ਦਾ ਕੌਣ ਸਾਮੂਗਾ ਜੀ ਫੇਰ ਜਦੋਂ ਘੋੜੀ ਦਾ ਪਤਾ ਲੱਗਿਆ ਸੀ ਉਧਰ ਪਿੰਡ ਚ ਬੋਰੀਆਂ ਧਰਨਗੇ ਬਾਬੇ ਦੀਆਂ ਹਾਂ ਜੀ ਰਿ ਵੱਢਣ ਵੇ ਐ ਸੋਡੀ ਘੋੜੀ ਖੜੀ ਹੋ ਰੋ ਜੀ ਫੇਰ ਮੈਂ ਆਕੇ ਜ ਲੈ ਲਈ ਘਰੇ ਲਿਓ ਇਹ ਘਰੇ ਲੈ ਹੋ ਤੋ ਦੂ ਬਾਦੋਂ ਨੇ ਬੱਚਾ ਦਿੱਤਾ ਇਹ ਬੱਚਾ ਉਹਨੇ ਬਹੁਤ ਲਾਭ ਦ ਦਿੱਤਾ ਜੀ ਤੇ ਉਹ ਫੇਰ ਸਾਢੇ ਤੈ ਸਾਢੇ 3 ਲੱਖ ਦੀ ਵੇਚਣ ਨੂੰ ਤਿਆਰ ਹੋ ਗਿਆ ਜੀ ਮੈਂ 6 ਮਹੀਨਿਆਂ ਦੀ ਬਿਸੇਰੀ ਮਾਪਾ ਵੇਚ ਦੇਣੀ ਜੀ ਇਹ ਨਹੀਂ ਆਪਾਂ ਰੱਖਾਂ ਫਸਟ ਜਦੋਂ ਤੁਹਾਨੂੰ ਪਤਾ ਲੱਗਿਆ ਸੀਗਾ ਗੁੱਸਾ ਚੜਿਆ ਸੀ ਪਿਆਰ ਆਇਆ ਸੀ ਜਾਂ ਕੀ ਮਾਨੀ ਨਹੀਂ ਪਹਿਲੇ ਫਿਰ ਗੁੱਸਾ ਜਿਹੜਾ ਫਿਰ ਬਿਤੇ ਜੋ ਲੈ ਲਈ ਫਿਰ ਤਾਂ ਮਾ ਚੱਲਿਓ ਐਨਾ ਹੈਗਾ ਤੀਗਾ ਹਾਂ ਪਹਿਲਾਂ ਹੈਗਾ ਤੀ ਵੀ ਕਿ ਆਪਾਂ ਲੈਣੀ ਨਹੀਂ ਜੀ ਪਹਿਲਾਂ ਕਦੇ ਛਿੜਕਿਆ ਵੀ ਹੋਣਾ ਹਾਂਜੀ ਹਾਂ ਪੂਰਾ ਇਹ ਤਾਂ ਛਿੜਕਦੇ ਦਾ ਹੈਗੇ ਸਾਰਿਆਂ ਨੇ ਹਾਂ ਦੋ ਬਿੱਟੇ ਆਪਣੇ ਬਾਰੇ ਨੇ ਜਿਹੜੇ ਨਿਊਜ਼ੀਲੈਂਡ ਆ ਇੰਕਸਟਰੀ ਜੀ ਇਹ ਬਾਅਦ ਦੇ ਵਿੱਚ ਫਿਰ ਤੁਸੀਂ ਮਤਲਬ ਘਰੇ ਲੈ ਆਏ ਜੀ ਉਹ ਜਦੋਂ ਬਸੇਰੀ ਉਹਨੇ 3.5 ਲੱਖ ਦੀ ਵੇਚਤੀ ਜੀ 6 ਮਹੀਨੇ ਦੀ ਸੀ ਮੈਂ ਗਾਲਾਂ ਕਢਣ ਲੱਗੇ ਵੇਚਤੀ ਨਹੀਂ ਜੀ ਅੱਜ ਉਹ ਬਸੇਰੀ ਹੁਣ ਆਪਣੇ ਕਾਲੇ ਕਾਂਟੇ ਤੇ ਖੜਨਾ ਜੀ ਉਹਦੇ ਬੰਦੇ ਗਏ ਤੇ ਕਹਿੰਦੇ ਦੋ ਫੋਰਚੂਨਰ ਆ ਦੇ ਦਿੰਦੇ ਸਾਨੂੰ ਨਵੀਆਂ ਅੱਛਾ ਵੀ ਸਾਨੂੰ ਦੇ ਗਏ 6 ਫੁੱਟ ਤੋਂ ਪਲੱਸ ਹਾਈਟ ਉਹਦੀ ਘੂੜੀ ਸੀ ਜੀ ਕੋੜੀ ਦੀ 64 ਪਲੱਸ ਹਾਈਟ ਹੈ ਜੀ ਉਸ ਏਰੀਆ ਜਿਹੜੀ ਤੇ ਆਫਰ ਕੀ ਫੋਰਚੂਨਰ ਕੀ ਹੈ ਵੀ ਦੋ ਫੋਰਚੂਨਰ ਦੇ ਦੇਣੇ ਸਾਨੂੰ ਉਹ ਵੈਸੇ ਕਹਿਣ ਦਾ ਹੋ ਸੀਗਾ ਜੀ ਵੀ ਜੇ ਤੁਸੀਂ ਤੁਹਾਨੂੰ ਦੋ ਹਾਂ ਵੀ ਜੇ ਦੇ ਦੋ ਖੜਾਉਣੇ ਪੈਣੀਆਂ ਕਹਿੰਦੇ ਜੀ ਫਿਰ ਚਲ ਆਪਾਂ ਨੂੰ ਦੇਣੀ ਨਹੀਂ ਹੈਗੀ ਚਲੋ ਕੋਈ ਬਾਦ ਫਿਰ ਗਾਹਾਂ ਉਹਨੇ ਫਿਰ ਆ ਬੱਚੇ ਦਿੱਤਾ ਜੀ ਜੀ ਫਿਰ ਉਹ ਬੇਟਾ ਕਹਿਣ ਲੱਗਾ ਵੀ ਆਪਾਂ ਵੇਚ ਦਾਂ ਨੇ ਬਸ ਇਹਰੇ ਨੂੰ ਜੀ ਪਹਿਲਾਂ ਵਾਲੇ ਨੂੰ ਦੂਏ ਨੂੰ ਲਾਰਾਦ ਨੇ ਨੂੰ ਜੀ ਮੈਂ ਵੇਚਣੇ ਨਹੀਂ ਕਹਿੰਦਾ ਤੇ ਤੂੰ ਸਾਹਮਣੇ ਨਹੀਂ ਮੈਂ ਸਾਹਮਣੂ ਆ ਇਹਨਾਂ ਬਹੁਤ ਖਤਮ ਆ ਮਾਚੇ ਔਕਾਸੇ ਸੁੱਖਾ ਇਹਦਾ ਆਪਾਂ ਇਹਨਾਂ ਨੂੰ ਸਿਰੇ ਲਜਾਵਾਂਗੇ ਉਸ ਤੋਂ ਬਾਅਦ ਫਿਰ ਦੇਖਾਂਗੇ ਜੀ ਹੁਣ ਆਪਣੇ ਬਲੰਦੀਆਂ ਤੇ ਅੰਜੂਰ ਕੰਮ ਪਹੁੰਚੀ ਹਮਾਰੀ ਕਿਰਪਾ ਨਾਲ ਹੁਣ ਕਿੰਨਾ ਕੁ ਪਿਆਰ ਪੈ ਗਿਆ ਇਹਨਾਂ ਨਾਲ ਪਿਆਰ ਤਾਂ ਹੁਣ ਬੱਚਿਆਂ ਨਾਲ ਵੀ ਜ਼ਿਆਦਾ ਹੈ ਜਿੰਨਾ ਇਹਨਾਂ ਨੂੰ ਰਾਤ ਨੂੰ ਵੀ ਉੱਠ ਕੇ ਦੇਖਦੇ ਆ ਤੇ ਜਦੋਂ ਹੁਣ ਘਰ ਜਾਈਂਦਾ ਰਮਦੇ ਨੇ ਦੇਖ ਕੇ ਇਹਨਾਂ ਹੰਕਣ ਲੱਗ ਜਾਂਦੇ ਨੇ ਜੀ ਵੀ ਆ ਹੁਣ ਤਾਂ ਜਾਣ ਕੇ ਬੱਚਿਆਂ ਨਾਲ ਵੀ ਜ਼ਿਆਦਾ ਪਿਆਰ ਕਰਦੇ ਜੀ ਆ ਬੱਚਾ ਦੇਖ ਰਹੇ ਆ ਜੀ ਹਨਾ ਕਿਹੜੀ ਲਾਈਨ ਦਾ ਇਹ ਇਹ ਕਾਲੇ ਕਾਂਟੇ ਦਾ ਇਹ ਕਾਲੇ ਕਾਂਟੇ ਦਾ ਦਿਖਾਓ ਜਰਾ ਕਾਲੇ ਕਾਂਟੇ ਦਾ ਕਿੰਨੀ ਉਮਰ ਦਾ ਹੈ ਜੀ ਇਹ 28 ਮਹੀਨਾ ਦਾ ਜੀ 28 ਮਹੀਨੇ ਹੁਣ ਕੋੜੇ ਕੋੜੀਆਂ ਦੇ ਵਿੱਚ ਪ੍ਰੋਪਰ ਹੈ ਨਾ ਆ ਗਏ ਤੁਸੀਂ ਤਾਂ ਕਿਹੜੀ ਚੀਜ਼ ਹੈਗੀ ਹੈ ਜਿਹੜੀ ਹੈ ਨਾ ਇਹ ਵਪਾਰ ਦੇ ਵਿੱਚ ਖਾਸ ਲੱਗਦੀ ਹੈ ਤੁਹਾਨੂੰ ਕਿਉਂਕਿ ਪਹਿਲਾਂ ਚਲੋ ਨਜ਼ਰੀਆ ਹੋਰ ਸੀ ਭਰਾ ਨੇ ਜਿਵੇਂ ਰੱਖਿਆ ਉਸ ਤੋਂ ਬਾਅਦ ਕਿਹੜੀ ਵਧੀਆ ਚੀਜ਼ ਤੁਹਾਨੂੰ ਲੱਗਦੀ ਹੈ ਇਸ ਕੀਤੇ ਦੇ ਵਿੱਚ ਦੇਖੋ ਗੱਲ ਇਹ ਆ ਬਈ ਦੇਖੋ ਹੁਣ ਨਵੀਂ ਜਨਰੇਸ਼ਨਾਂ ਜੋ ਬਾਹਰ ਜਾ ਰਹੀ ਆ ਜੀ ਮੈਨੂੰ ਲੱਗਦਾ ਸਭ ਤੋਂ ਵਧੀਆ ਬੈਸਟ ਕੰਮ ਆ ਆਪਣਾ ਸ਼ੌਂਕ ਵੀ ਪੂਰਾ ਹੁੰਦਾ ਤੇ ਆਪਣਾ ਬਿਜ਼ਨਸ ਵੀ ਆ ਤੇ ਆਪਣਾ ਬੰਦਾ ਘਰ ਵੀ ਹੈ ਬੈਠਾ ਤੇ ਹੋਰ ਵੀ ਬਹੁਤ ਵਧੀਆ ਬੰਦਿਆਂ ਨਾਲ ਮਤਲਬ ਕਿ ਮਿਲਣਾ ਦਾ ਰਸਤਾ ਬਣਦਾ ਤੁਸੀਂ ਐਜ਼ ਅ ਬਿਜ਼ਨਸ ਕਰ ਰਹੇ ਹੋ ਸ਼ੌਂਕ ਕਰ ਰਹੇ ਹੋ ਹੁਣ ਜਾਂ ਕੀ ਆ ਦੱਸੋ ਨਹੀਂ ਸ਼ੌਂਕ ਹੀ ਆ ਜੀ ਅਜੇ ਸ਼ੌਂਕ ਹੀ ਆ ਅਜੇ ਤਾਈ ਕੋਈ ਸੇਲ ਪਰਚੇਸ ਨਹੀਂ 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 ਇਹ ਹੈ ਜੀ ਕੁਝ ਨੇ ਕੀਤਾ ਮਾੜਾ ਮੁੱਟੀ ਕੀਤਾ ਹੈ ਜੀ ਜੀ ਇਹਦੀ ਹਾਈਟ ਵਗੈਰਾ ਕਿੰਨੇ ਆ ਜੀ ਇਹਦੀ ਹੈਗੇ 65 ਹੈ ਜੀ 65 ਲੈ 65 ਤੇ ਕਿੰਨੀ ਕਿ ਜਾ ਸਕਦੀ ਹੈ ਜੀ ਹੋਰ ਜਦੋਂ ਪ੍ਰੋਪਰ ਹਾਂ ਇਹ ਦੋ ਢਾਈ ਸਾਲ ਪਏ ਨੇ ਜੀ ਵਧਣ ਦੇ ਜੀ ਹਾਂਜੀ 7 ਸਾਲ ਤੱਕ ਘੋੜਾ ਬਣਦਾ ਜੀ ਤੇ ਇਹਦਾ ਸਟੱਡ ਸਰਵਿਸ ਵਗੈਰਾ ਹਾਂ ਇਹ ਤਾਂ ਸਟੱਡ ਸਰਵਿਸ ਹੋਪੇ ਨਾ ਇਹ ਤਾਂ 3-4 ਘੋੜੀਆਂ ਮੀਟ ਹੋ ਗਈਆਂ 3-4 ਘੋਈਆਂ ਤੇ ਉਹਦਾ ਰਿਜ਼ਲਟ ਆ ਗਿਆ ਕਿ ਨਹੀਂ ਜੀ ਨਹੀਂ ਰਿਜ਼ਲਟ ਨਹੀਂ ਪੈਂਦੀ ਇਹ ਤਾਂ ਹੋਣੀ ਵੀ ਹੋਈਆਂ ਨਹੀਂ ਜੀ ਥੋੜੀ ਜਿਹੀ ਅਨਸਰਟੈਂਟ ਜੀ ਤੇ ਕੀ ਫੀਸ ਹੈ ਜੀ ਇਹਦੀ ਸਟੱਡ ਸਰਵਿਸ ਇਹਦੀ ਹੈਗੇ 51000 ਜੀ 51000 ਰੁਪਏ ਪੀਸ ਹੈ ਅੱਛਾ ਰੱਖ ਰਖਾ ਪ੍ਰੋਬਲਮ ਤਾਂ ਨਹੀਂ ਆਏਗੀ ਨਹੀਂ ਨਹੀਂ ਕਦੇ ਨਹੀਂ ਕੋ ਸਵੇਰੇ ਇਹਨਾਂ ਨੂੰ ਥੋੜਾ ਵਰਕਆਊਟ ਦਿੰਨੇ ਆ ਜੀ ਅਸੀਂ ਸਵੇਰੇ 5:00 ਵਜੇ ਉੱਠ ਕੇ 6:00 ਵਜੇ ਨੂੰ ਘੋੜੇ ਰੈਡੀ ਕਰ ਲੈਂਦੇ ਆ ਫਿਰ ਇਹਨਾਂ ਦੇ 15-20 ਮਿੰਟ ਰਿੰਗ 'ਚ ਇਹਨਾਂ ਦੇ ਮਤਲਬ ਕੀ ਭਜਾਉਨੇ ਆ ਇਹਨਾਂ ਨੂੰ ਤੇ ਬਾਕੀ ਫਿਰ ਉਸ ਤੋਂ ਬਾਅਦ ਇਹਨਾਂ ਦਾ ਚਾਰਾ ਦਾਣਾ ਵਗੈਰਾ ਦਿੰਨੇ ਆ ਫਿਰ ਭੋਜ ਵਗੈਰਾ ਮੂੰਫਲੀ ਦਾ ਬਸ ਸਰਕਲ ਸਿਸਟਮ ਵਈ ਤਾਂ ਚਾਰਵਾਰੀ ਟਰਮਸ ਨਾਲ ਸਾਰੇ ਦਿਨ ਚ ਦਿੰਦੇ ਆਂ ਵੱਲੋ ਪ੍ਰੋਬਲਮ ਵੀ ਆ ਜਾਂਦੀ ਏ ਜੀ ਜਿਵੇਂ ਇਨਾ ਦੇ ਵਿੱਚ ਕਈ ਵਾਰੀ ਜ਼ਿਆਦਾ ਪੈ ਜਵੇ ਲੋਡ ਤੋਂ ਵੱਧ ਪੈ ਜਵੇ ਤਾਂ ਪ੍ਰੋਬਲਮ ਵੀ ਆ ਜਾਂਦੀ ਆ ਬਾਕੀ ਸਵੇਰੇ ਉੱਠ ਕੇ ਦੇਖਣਾ ਜ਼ਰੂਰੀ ਹੁੰਦਾ ਵੀ ਬਾਥਰੂਮ ਕੀਤਾ ਘੋੜੇ ਨੇ ਜੋ ਲਿੱਦ ਵਗੈਰਾ ਸਹੀ ਕਰੀ ਆ ਅਗਰ ਉਹ ਦੋਨੀਆਂ ਚੀਜ਼ਾਂ ਸਹੀ ਨਹੀਂ ਨੇ ਤਾਂ ਸੱਚ ਸੱਚ 67 ਲੱਖ ਦਾ ਬਸੇਰਾ ਲੱਗਦਾ ਤੁਸੀਂ ਹਾਂਜੀ ਹਾਂਜੀ ਅਸੀਂ ਪ੍ਰਤਾਪ ਘੋੜੇ ਦਾ ਬੱਚਾ ਲਿਆ ਲੱਕੜ ਵਾਲਾ ਪ੍ਰਤਾਪ ਘੋੜਾ ਸੀਗਾ ਉਹ ਵੀ 26 27 ਮਹੀਨਿਆਂ ਦਾ ਬੱਚਾ ਹੈਗਾ ਬੱਸ ਇੱਕ 60 ਲੱਖ ਰੁਪਏ ਦਾ ਬੱਚਾ ਲਿਆ ਹਜੇ 60 ਲੱਖ ਦਾ ਬੱਚਾ ਲਿਆ ਤੇ ਹਜੇ ਵੱਡਾ ਹੋ ਕੇ ਤੁਸੀਂ ਅੰਦਾਜ਼ਾ ਆਫਰਿੰਗ ਵੀ ਸਾਨੂੰ ਬਹੁਤ ਆਈਆਂ ਸੀ ਹੁਣ ਪਿੱਛੇ ਜੀ 3 1 ਕਰੋੜ ਦੀ ਆਫਰ ਆ ਗਈ ਸੀ ਸਾਨੂੰ 2 ਮਹੀਨਿਆਂ ਦੇ ਵਿੱਚ ਵਿੱਚ ਹੀ ਪਰ ਅਸੀਂ ਕਹੇ ਵੀ ਅਸੀਂ ਬਰੀਡਿੰਗ ਵਾਸਤੇ ਰੱਖਿਆ ਵੀ ਆਪਾਂ ਸੇਲ ਨਹੀਂ ਕਰਨਾ ਬੱਚੇ ਦਾ 1 ਕਰੋੜ ਦੀ ਆਫਰ ਆ ਗਈ ਹਾਂਜੀ ਹਾਂਜੀ ਆਪਾਂ ਨੇ ਫਾਰਮ ਕਰਕੇ ਜੀ ਵੀ ਆਪਾਂ ਮੈਂ ਕਹੀ ਤਾਂ ਕਹਿੰਦੇ ਸੀ ਵੀ ਦੇ ਦਾਂ ਨੇ ਮੈਂ ਆਪ ਦੇਣਾ ਜਾਂ ਫਾਰਮ ਬਣਾ ਰਿਹਾ ਦੇਖੋ ਜਦੋਂ ਲਿਆਉਂਦੇ ਸੀ ਘਰੇ ਨੋਰਮਲ ਇਹਨਾਂ ਦੇ ਸਟੇਬਲ ਸੀਗੇ ਅੱਜ ਅਸੀਂ ਫਾਰਮ ਤੇ 1.5 ਤੋਂ 2 ਕਰੋੜ ਰੁਪਏ ਖਰਚ ਕਰ ਰਹੇ ਹਾਂ ਇਹਨਾਂ ਦੇ ਰਹਿਣ ਵਾਸਤੇ ਜੀ ਤੇ ਪਾਜੀ ਉਹ ਜਿਹੜਾ ਬੱਚਾ ਤੁਸੀਂ ਦੱਸਿਆ ਕਿੰਨਾ ਕੁ ਉਮਰ ਦਾ ਹੈ ਉਹ ਉਹ 27 ਮਹੀਨਿਆਂ ਦਾ ਲਗਭਗ ਹੈ ਜੀ 27 ਮਹੀਨਿਆਂ ਦਾ ਉਦੋਂ ਜਦੋਂ ਆਫਰ ਆਈ ਹੈ ਹਾਂਜੀ ਹਾਂ ਜਦੋਂ ਐਡੀ ਕਰ ਤੋ ਹਾਈਟ ਨਹੀਂ ਹੈ ਹਾਈਟ ਦੇ ਰੋਲ ਕਰਸ ਆ ਜੀ ਮੈਡਮ ਕਿੰਨਾ ਬੱਚਾ ਹੋਗਾ ਸਰ 60 ਦੇ ਨੇੜੇ ਟੇੜੇ ਹੈਗਾ ਠੀਕ ਹੈ ਹੁਣ ਜਿਆਦੇ ਸ਼ੌਂਕ ਕੀ ਨੂੰ ਹੈ ਜੀ ਤੁਹਾਨੂੰ ਹੈ ਕਿ ਬਾਪੂ ਜੀ ਸਾਰੇ ਜੀ ਹੁਣ ਤਾਂ ਪੂਰੀ ਹੋਲ ਫੈਮਿਲੀ ਨੂੰ ਆ ਮੇਰਾ ਬੇਟਾ ਜੀ ਅੱਛਾ ਬੱਚੇ ਨੂੰ ਵੀ ਸ਼ੌਂਕ ਹੈ ਇਹਨੂੰ ਸ਼ੌਂਕ ਹੈ ਬਹੁਤ ਵਧੀਆ ਜੀ ਛੁੱਟੀ ਦੀ ਅੱਛਾ ਛੁੱਟੀ ਦੇ ਵਿੱਚ ਹੈ ਤੇ ਦੋਸਤੋ ਮੇਲਾ ਹੌਰਸ ਸ਼ੋਅ ਚੱਲ ਰਿਹਾ ਹੈ ਜੀ ਤੇ ਬਹੁਤ ਵਧੀਆ ਸਰ ਨੇ ਜਾਣਕਾਰੀ ਦਿੱਤੀ ਹੈ ਅੱਛਾ ਸਰ ਸ਼ੌਂਕ ਜਿਵੇਂ ਹੈ ਨਾ ਦੇਖਦੇ ਹੋ ਤੁਸੀਂ ਹੁਣ ਕਰ ਵੀ ਰਹੇ ਹੋ ਸ਼ੌਂਕ ਕਿਸ ਤਰ੍ਹਾਂ ਦਾ ਮਹਿੰਗਾ ਸਸਤਾ ਹੈ ਜਾਂ ਕਿਵੇਂ ਦੇਖਦੇ ਹੋ ਇਸ ਨੂੰ ਨਹੀਂ ਦੇਖੋ ਸ਼ੌਂਕ ਤਾਂ ਵੈਸੇ ਮਹਿੰਗੇ ਹੀ ਹੈ ਜੀ ਇਹ ਹਾਂ ਕਿਉਂਕਿ ਸਾਰਾ ਖਾਣਾ-ਦਾਣਾ ਉਹਨਾਂ ਆਪਾਂ ਮਤਲਬ ਕੀ ਘਰੇ ਆਏ ਰਿਸ਼ਤੇਦਾਰ ਦੀ ਸੇਵਾ ਇੱਕ ਦਿਨ ਕਰ ਲੂ ਦੋ ਦਿਨ ਕਰ ਲੂ ਪਰ ਇਹਨਾਂ ਦਾ ਹਰ ਰੋਜ਼ ਹੀ ਸੇਵਾ ਜੀ ਹਾਂ ਬਿਲਕੁਲ ਅੱਛਾ ਗਰੀਬ ਬੰਦਾ ਸੌਂਕ ਰੱਖ ਸਕਦਾ ਜੀ ਨਹੀਂ ਰੱਖ ਸਕਦਾ ਜੀ ਉਹ ਆਪਦੇ ਅਕੋਰਡਿੰਗ ਰੱਖ ਸਕਦਾ ਹਾਂ ਨਹੀਂ ਨਹੀਂ ਰੱਖੇ ਇਹਨਾਂ ਲਈ ਨਹੀਂ ਸੀਗੀ ਜੀ ਇਹ ਮੇਰੇ ਪਿੰਡੂ ਹੀ ਮੇਰਾ ਮਿੱਤਰ ਹੈ ਜੀ ਅੱਛਾ ਤੁਸੀਂ ਵੀ ਰੱਖੇ ਹੋਏ ਹਾਂ ਬਹੁਤ ਵਧੀਆ ਗੱਲ ਹੈ ਭਾਈ ਇਹ ਵੀ ਸ਼ੌਕ ਹੈ ਇਹ ਪੇਸ਼ੇ ਤੋਂ ਮਿਸਤਰੀ ਦੇ ਤੇ ਫਿਰ ਵੀ ਇਹਨਾਂ ਨੇ ਨਾਲ ਮਤਲਬ ਕਿ ਜਾਨਵਰ ਰੱਖੇ ਨੇ ਵਧੀਆ ਬਰੀਡ ਕਰਾਉਂਦੇ ਨੇ ਜਿੰਨੀ ਮਤਲਬ ਕਿ ਮਿਹਨਤ ਬਣਦੀ ਆ ਉਹਦੇ ਲਾਉਂਦੇ ਵੀ ਨੇ ਜੀ ਆਪਦੇ ਦਾਇਰੇ ਤੋਂ ਵੱਧ ਕੇ ਜਾ ਕੇ ਕੰਮ ਕਰਦੇ ਨੇ ਮਤਲਬ ਬਿਲਕੁਲ ਸੋ ਇੱਕ ਕਦੋਂ ਤੱਕ ਹੋ ਜਾਏਗਾ ਸਵਾਰੀ ਲਈ ਤਿਆਰ ਇਹ ਵਾਲਾ ਘੋੜਾ ਬਸ ਹੁਣ ਇਹਨੂੰ ਅੱਗੇ ਪਾਵਾਂਗੇ ਜੀ ਤੇ ਤੇ ਸਵਾਰ ਪਾਵਾਂਗੇ 1 ਸਾਲ ਦਾ ਬਚ ਉਹਦੋਂ ਹੋਪ ਤਿੰਨ ਸਾਲ ਦਾ ਕੰਪਲੀਟ ਹੋ ਜਾਊਗਾ ਉਸ ਤੋਂ ਬਾਅਦ ਤੇ ਜਿਵੇਂ ਹੁਣ ਸਰ ਥੋੜੀ ਜੀ ਹੋਰ ਜਾਣਕਾਰੀ ਦੇ ਦਿਓ ਜਿੰਨੇ ਕੇ ਟਾਈਮ ਬਾਅਦ ਜਿਹੜਾ ਹਨਾ ਸੋ ਜਾਂਦੀ ਹੈ ਜਾਂ ਕਿਵੇਂ ਕੋਈ ਧਿਆਨ ਦੇਣ ਵਾਲੀਆਂ ਗੱਲਾਂ ਕਿਉਂਕਿ 2.5 ਸਾਲ ਤੋਂ ਬਾਅਦ ਆਪਾਂ ਉਹਨੂੰ ਮੇਟ ਕਰਾ ਸਕਦੇ ਹਾਂ ਇਹ ਘੋੜੀ ਨੂੰ ਜੀ ਤੇ 11 ਮਹੀਨੇ ਦੇ ਵਿੱਚ ਵਿੱਚ ਉਹਨੂੰ ਪੂਰਲ ਕੀ ਬੱਚਾ ਦੇ ਸਕਦੇ ਸੋ ਦੋਸਤੋ ਸਟੋਰੀ ਜੇ ਤੁਹਾਨੂੰ ਚੰਗੀ ਲੱਗੀ ਹੈ ਤਾਂ ਕਮੈਂਟ ਜਰੂਰ ਕਰਕੇ ਦੱਸਿਓ ਲਾਈਕ ਸ਼ੇਅਰ ਜਰੂਰ ਕਰਦੇ ਹੋ ਦੇਖਦੇ ਰਹੋ ਪੀਟੀਸੀ ਨਿਊਜ਼ ਮੈਂ ਜਗਨੂਸ਼ ਸ਼ਰਮਾ ਮੋਗਾ